Mandir ਬਾਬਾ ਨਿਹਾਲ ਚੰਦ ਜੀ Partabpura ਵਿਖੇ 27ਵੀਂ ਸਲਾਨਾ ਧ੍ਵਜਾ ਅਤੇ ਵਿਸ਼ਾਲ ਭਗਵਤੀ Jagran ਕਰਵਾਇਆ ਗਿਆ। ਸ਼ਿਵ Jagran ਕਲੱਬ NRI ਵੀਰਾਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮਾਤਾ ਜੀ ਦਾ Jagran ਬੜੀ ਹੀ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। Jagran ਵਿੱਚ ਕਾਫੀ ਇਕੱਠ ਵੇਖਣ ਨੂੰ ਮਿਲਿਆ ਅਤੇ ਦੂਰ ਦੂਰ ਤੋਂ ਸੰਗਤਾਂ ਨੇ ਮਾਤਾ ਰਾਣੀ ਦੇ Jagran ਵਿੱਚ ਸ਼ਿਰਕਤ ਕੀਤੀ। Mandir ਬਾਬਾ ਨਿਹਾਲ ਚੰਦ ਜੀ ਪਿੰਡ Partabpura, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ 27ਵੀਂ ਸਲਾਨਾ ਧ੍ਵਜਾ ਅਤੇ ਵਿਸ਼ਾਲ ਭਗਵਤੀ Jagran ਕਰਵਾਇਆ ਗਿਆ। ਇਹ ਸਾਲਾਨਾ ਧ੍ਵਜਾ ਅਤੇ ਵਿਸ਼ਾਲ Jagran ਸ਼ਿਵ Jagran ਕਲੱਬ ਅਤੇ NRI ਵੀਰਾਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮਾਤਾ ਜੀ ਦਾ Jagran ਬੜੀ ਹੀ ਸ਼ਰਧਾ ਭਾਵਨਾ ਨਾਲ ਕਰਵਾਇਆ ਜਾਂਦਾ ਹੈ। ਇਸ Jagran ਵਿੱਚ ਕਾਫੀ ਇਕੱਠ ਵੇਖਣ ਨੂੰ ਮਿਲਿਆ। ਬੜੀ ਹੀ ਦੂਰ ਦੂਰ ਤੋਂ ਸੰਗਤਾਂ ਨੇ ਮਾਤਾ ਰਾਣੀ ਜੀ ਦੇ Jagran ਵਿੱਚ ਸ਼ਿਰਕਤ ਕੀਤੀ ਅਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਜੀਤਾ ਪ੍ਰਧਾਨ ਜੀ ਨੇ ਦੱਸਿਆ ਕਿ ਇਸ Jagran ਵਿੱਚ ਬਹੁਤ ਰੌਣਕ ਲੱਗਦੀ ਹੈ ਅਤੇ ਉਹਨਾਂ ਨੇ ਸਾਰੇ ਸਹਿਯੋਗੀ ਵੀਰਾਂ ਅਤੇ ਇਲਾਕਾ ਵਾਸੀਆਂ ਅਤੇ NRI ਵੀਰਾਂ ਦਾ ਧੰਨਵਾਦ ਵੀ ਕੀਤਾ। ਵੇਖੋ ਫਿਲੌਰ ਤੋਂ ਸਾਡੇ ਪੱਤਰਕਾਰ ਰੇਸ਼ਮ ਲਾਲ ਦੀ ਖਾਸ ਰਿਪੋਰਟ।
ਸਵਾਗਤ ਹੈ, ਮੈਂ ਤੁਹਾਡਾ ਰੇਸ਼ਮ ਲਾਲ। ਅਸੀਂ ਅੱਜ ਪਹੁੰਚੇ ਹਾਂ ਪਿੰਡ Partabpura ਜਿੱਥੇ ਕਿ ਮਾਤਾ ਜੀ ਦਾ Jagran ਕਰਵਾਇਆ ਰਿਹਾ ਹੈ। ਇੱਥੇ ਪ੍ਰਧਾਨ ਸਾਹਿਬ ਨਾਲ ਗੱਲ ਕਰਦੇ ਹਾਂ ਜੀ, ਕੀ ਕੀ ਕਹਿਣਾ ਉਹਨਾਂ ਦਾ ਇਸ ਬਾਰੇ। ਹਾਂਜੀ ਬਾਈ।
ਲਓ ਜੀ, ਇਹ 27ਵਾਂ ਮਹਾਮਾਈ ਦੀ ਧਜਾ ਔਰ ਮਹਾਮਾਈ ਦਾ Jagran ਪਿੰਡ Partabpura ਵਿਖੇ ਮਹਾਮਾਈ ਦੇ ਮੰਦਿਰ ਬਾਬਾ ਨਿਹਾਲ ਚੰਦ ਜੀ ਦੇ ਮੰਦਿਰ ਵਿੱਚ ਮਨਾਇਆ ਜਾ ਰਿਹਾ ਹੈ। ਪਿਛਲੇ ਸਾਲਾਂ ਤੋਂ NRI ਵੀਰਾਂ ਦੇ ਸਹਿਯੋਗ ਨਾਲ ਔਰ ਨਗਰ ਨਿਵਾਸੀ, ਸਮੂਹ ਗ੍ਰਾਮ ਪੰਚਾਇਤ ਔਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ। ਇਹ ਪ੍ਰੋਗਰਾਮ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ, ਕਿਉਂਕਿ ਬਾਬਾ ਨਿਹਾਲ ਚੰਦ ਜੀ ਦਾ ਮੰਦਿਰ ਬਹੁਤ ਹੀ ਪੁਰਾਤਨ ਮੰਦਿਰ ਹੈ, ਜਿਵੇਂ ਕਿ ਬਾਬਾ ਜੀ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਔਰ ਇਹਨਾਂ ਦੇ ਨਾਲ ਨਾਲ ਭੋਲੇ ਸ਼ੰਕਰ ਜੀ ਔਰ ਮਾਂ ਸ਼ੇਰਾਂ ਵਾਲੀ, ਹਨੂਮਾਨ ਭੈਰਵ ਜੀ ਦਾ ਮੰਦਿਰ, ਸ਼੍ਰੀ ਰਾਮ ਦਰਬਾਰ, ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਬਣਿਆ ਹੋਇਆ ਹੈ। ਸੰਗਤਾਂ ਦੂਰੋਂ ਨੇੜਿਓਂ ਇਸ ਮੰਦਿਰ ਵਿੱਚ ਪਹੁੰਚ ਕੇ ਦਰਸ਼ਨ ਕਰਦੀਆਂ ਨੇ ਔਰ ਵਿਦੇਸ਼ਾਂ ਤੋਂ ਕਈ ਲੋਕ ਤਾਂ ਏਅਰਪੋਰਟ ਤੋਂ ਸਿੱਧੇ ਇੱਥੇ ਆ ਕੇ ਮੱਥਾ ਟੇਕ ਕੇ ਆਪਣੇ ਘਰਾਂ ਨੂੰ ਜਾਂਦੇ ਨੇ। ਸੋ ਸਭ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ। ਅਸੀਂ ਅਰਦਾਸ ਕਰਦੇ ਹਾਂ ਮਾਂ ਦੇ ਅੱਗੇ ਕਿ ਮਾਂ ਆਪਣੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੀਂ, ਦੇਸ਼ ਪ੍ਰਦੇਸ਼ ਸਹਾਇਤਾ ਬਖਸ਼ੀਂ, ਖੁੱਲੇ ਖਜ਼ਾਨੇ ਬਖਸ਼ੀਂ। ਸੋ ਅਸੀਂ ਧੰਨਵਾਦੀ ਹਾਂ ਇਹਨਾਂ news ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਈ। ਸੋ ਅਸੀਂ ਆਪਣੀ ਕਮੇਟੀ ਸ਼ਿਵ ਸ਼ਕਤੀ Jagran ਕਲੱਬ ਵੱਲੋਂ ਦੁਬਾਰਾ ਫਿਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਥੇ ਆ ਕੇ news ਚੈਨਲ ਤੇ ਆਪਣੀ news, ਸਾਡੀ news ਲਵਾਈ ਆ। ਬੋਲੀਏ ਸੱਚੇ ਦਰਬਾਰ ਕੀ ਜੈ।